ਵਾਹਿਗੁਰੂ। ਗੁਰਬਾਣੀ ਸਾਨੂੰ ਜੀਵਨ ਜਾਚ ਸਿੱਖਿਆ ਦਿੰਦੀ ਹੈ। ਦੁੱਖਾਂ ਦਾ ਇਲਾਜ ਕਰਨਾ ਸੀ, ਤਤਸਾਰ ਤੱਕ ਜਾਣਾ ਸੀ, ਜੜ੍ਹ ਤੱਕ ਜਾਣਾ ਸੀ, ਦੁੱਖ ਕਿਉਂ ਹੈ? ਅੱਛਾ, ਅਸੀਂ ਸੰਸਾਰੀ ਉਲਟੇ ਹਾਂ, ਸਾਡੀ ਖੋਪਰੀ ਉਲਟੀ ਹੈ। ਇਹ ਹਰੀ ਕਾ ਮੰਦਰ ਸਮਝਣਾ ਸੀ। ਕਹਿੰਦੇ 24 ਘੰਟੇ ਕੀਰਤਨ ਚੱਲਦਾ। ਹਾਂ, ਸੋ ਇਹ ਤਰਕੁੱਟੀ ਖੋਲ੍ਹਣੀ ਸੀ। ਆਤਮਾ ਨੇ ਪਰਮਾਤਮਾ 'ਚ ਮਿਲਣਾ ਸੀ, ਜਿਉਂਦੇ ਜੀ ਬਾਜੀ ਜਿੱਤਣੀ ਸੀ। ਅੱਛਾ, ਭਗਤ ਤੇ ਸੰਸਾਰੀਆਂ ਦਾ, ਭਗਤਾਂ ਦਾ ਜੋੜ ਕਿਉਂ ਨਹੀਂ ਆਉਂਦਾ? ਸਾਡੀ ਸੋਚ ਤੁੱਛ ਬੁੱਧ ਹੈ। ਸਰਬ ਵਿਆਪੀ ਸੋਚ ਚਾਹੀਦੀ ਹੈ। ਸਾਨੂੰ ਆਪਣੇ ਬੱਚੇ, ਆਪਣਾ ਘਰ, ਆਪਣਾ ਪਰਿਵਾਰ, ਸਭ ਕੁਝ ਆਪਣੇ ਹੀ ਦਿਸਦਾ ਹੈ। ਭਗਤਾਂ ਨੂੰ, ਉਹਨਾਂ ਨੂੰ ਸਾਰੇ ਸੰਸਾਰ ਨੂੰ ਸਮ ਦ੍ਰਿਸ਼ਟੀ 'ਚ ਵੇਖਦੇ ਹਨ, ਇੱਕ ਨਜ਼ਰੀ ਨਾਲ ਵੇਖਦੇ ਹਨ, ਇੱਕ ਅੱਖ ਨਾਲ ਵੇਖਦੇ ਹਨ। ਅੱਛਾ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਹਾਜ਼ ਰੂਪ ਬਣਾਇਆ ਹੈ। 239 ਸਾਲ ਜੀ ਕੇ ਸਾਨੂੰ ਗੁਰਬਾਣੀ ਦੇ ਲੜ ਲਾਇਆ ਹੈ। ਪਰ ਕਮਲਿਆਂ ਦੇ ਹੱਥ ਖਜ਼ਾਨਾ ਆ ਗਿਆ। ਇਹ ਕੁੱਕਰਾਂ ਵਾਂਗੂ, ਮੋਤੀਆਂ ਮੌਂਕੀਆਂ ਵਾਂਗੂ ਲੜਨ ਲੱਗ ਪਏ। ਸੋ ਇਹ ਪੱਥਰ ਜੋ ਹੈ, ਪੱਥਰ ਦਿਲ ਹੈ, ਇਹ ਨਹੀਂ ਭਿੱਜਣਾ। ਅੱਛਾ, ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਇੱਕ ਘਟ 84 ਲੱਖ ਜੂਨ ਸਾਨੂੰ ਪਰਮੇਸ਼ਰ ਨੇ ਬੰਦਿਆਂ ਨੂੰ ਸਮਝਾਉਣ ਲਈ ਬਣਾਈ। ਇਹ ਅਨਹਦ ਆਵਾਜ਼ ਵੱਜਣਗੇ। ਇਹ ਕੀੜੀਆਂ ਵੀ ਬੋਲਦੀਆਂ ਨੇ, ਹਾਥੀ ਵੀ ਬੋਲਦਾ ਹੈ। ਅੱਛਾ, ਦੋ ਕੀੜੀਆਂ ਨੇ ਖਜ਼ਾਨਾ ਵੇਖਿਆ, ਆਪਣੇ ਕਈ ਪੀੜ੍ਹੀਆਂ ਨੂੰ ਬੁਲਾ ਲਿਆਉਂਦੀਆਂ ਹਨ, ਆ ਜਾਓ, ਉੱਥੇ ਖਾਣਾ ਹੈ, ਉੱਥੇ ਭੋਜਨ ਹੈ।
ਸੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੁਲਾਅ ਬਣਾਇਆ, ਚੌਲ ਗੁੜ ਵਿੱਚ ਕਾਜੂ ਬਦਾਮ ਗਿਰੀ ਮੇਵੇ ਪਾਏ। ਇਹ ਹਿਰਨ ਰੂਪ ਮਨੁੱਖਾਂ ਨੇ ਖਾ ਕੇ ਆਨੰਦ ਮਾਣਿਆ, ਦੇਵਤਿਆਂ ਨੇ ਆਨੰਦ ਮਾਣਿਆ। ਕੂਕਰਾਂ ਨੂੰ ਪਾਇਆ, ਇਹ ਮੌਂਕੀਆਂ ਨੂੰ ਪਾਇਆ, ਨਾ ਉਹਨਾਂ ਆਪ ਖਾਧਾ, ਨਾ ਦੂਸਰੇ ਨੂੰ ਖਾਣ ਦਿੱਤਾ। ਅੱਛਾ, ਇੱਕ ਘਰ ਦੇ ਕੂਕਰ ਨੇ ਹੋਣਾ ਸੀ। ਅੱਛਾ, ਅਵਾਰਾ ਕੁੱਤਾ, ਅਵਾਰਾ ਕੂਕਰ ਘਰ ਘਰ ਦੇ ਡੰਡੇ ਖਾਏਗਾ, ਡੰਡੇ ਖਾ ਕੇ ਆਪਣੇ ਮਨ ਨੂੰ ਪਛਤਾਏਗਾ। ਅੱਛਾ, ਇਹ ਦਿਲ ਦਿਮਾਗ ਕੀ ਹੈ? ਦੋ ਦੋ ਚੀਜ਼ਾਂ ਹਨ ਪਰਮੇਸ਼ਰ ਨੇ ਬਣਾਈਆਂ। ਠੀਕ ਹੈ। ਇਹ ਕਮਾਂਡਰ ਸੀ ਸਾਡਾ। ਜੇ ਅਕਲ ਬੁੱਧ ਚ ਆ ਗਈ, ਗੱਲ ਬਣ ਗਈ। ਜੋ ਉੱਪਰ ਖੋਪਰੀ ਹੈ, ਅਕਲ ਹੈ, ਜੋ ਕੈਲਕੂਲੇਸ਼ਨ ਕਰਦਾ ਹੈ, ਮਾਈਂਡ, ਇਹ ਸ਼ੈਤਾਨ ਹੈ। ਅੱਛਾ, ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਹੱਸਦਿਆਂ ਨੂੰ ਰਵਾ ਦਿੰਦਾ ਹੈ, ਰੋਂਦਿਆਂ ਨੂੰ ਹਸਾ ਦਿੰਦਾ ਹੈ। ਇਹ ਉਹਦਾ ਖੇਲ ਹੈ। ਵਿਰਲੇ ਨੂੰ ਪਤਾ ਲੱਗੇਗਾ, ਕਰੋੜਾਂ 'ਚ। ਇਹ 49,000 ਮਨੁੱਖ ਜਾਤੀ ਤੇ ਖੋਜ ਕੀਤੀ, ਕੋਈ ਗੁਰਮੁਖ ਵਿੱਚੋਂ ਹੈ? ਨਹੀਂ, ਇੱਕ ਵੀ ਨਹੀਂ ਹੈਗਾ। ਅੱਛਾ, ਸੋ ਇਹ ਦਿਲ ਕੀ ਹੈ? ਉੱਪਰੋਂ ਦੇਖੋ ਬੱਚੀਆਂ, ਪਰਮੇਸ਼ਰ ਨੇ ਤੇ ਪੂਰੀ ਜਿੰਨੇ ਲੜਕੇ ਹਨ, ਓਨੀਆਂ ਲੜਕੀਆਂ ਭੇਜੀਆਂ। ਫਿਰ ਸ਼ੈਤਾਨ ਨੇ ਕੀ ਕੀਤਾ? ਉੱਪਰ ਖੋਪਰੀ ਨੇ, ਜੋ ਦਿਲ ਦਿਮਾਗ ਨੇ ਨਹੀਂ, ਸ਼ਾਰਟਕਟ ਲਾ ਲਾ ਪਿਆ। ਨਹੀਂ ਵੀਰ, ਇਹ ਦਿਲਾਂ ਦੀ ਹਾਕ ਦਿਲ ਜਾਣੇਗਾ। ਦਿਲ 'ਚ ਪਰਮੇਸ਼ਰ ਹੈ, ਦਿਲ 'ਚ ਰੱਬ ਹੈ, ਦਿਲ 'ਚ ਖੂਨ ਸਾਫ਼ ਕਰਦਾ ਹੈ, ਖੂਨ ਹੀ ਸਰੀਰ ਨੂੰ ਚਲਾ ਰਿਹਾ ਹੈ। ਇਹ 9,02,222 ਸੈੱਲ ਬਣਦੇ ਹਨ ਇੱਕ ਸਕਿੰਟ 'ਚ, ਨਾਲ ਦੀ ਨਾਲ ਮਰਦੇ ਹਨ, ਬਣ ਰਹੇ ਹਨ, ਬਣ ਰਹੇ ਹਨ, ਜੋ ਸਾਡੇ ਸਰੀਰ ਨੂੰ ਚਲਾ ਰਹੇ ਹਨ। ਬਿਲੀਅਨ, ਟ੍ਰਿਲੀਅਨ, ਅਸੰਖ, ਬੇਅੰਤ ਅੰਦਰ ਖਜ਼ਾਨੇ ਹਨ, ਬੇਅੰਤ ਹਿਸਾਬ ਕਿਤਾਬ ਹੈ। ਅੱਛਾ, ਭਗਤੀ ਕੀ ਸੀ? ਧਰਮ ਕੀ ਸੀ? ਸਿੱਖ ਕੀ ਸੀ? ਸਿੱਖੀ ਕੀ ਸੀ? ਸਿੱਖ ਜੋ ਸਿੱਖ ਰਿਹਾ ਹੈ, ਉਹ ਕੀ ਹੰਕਾਰ ਕਰੇਗਾ? ਅਜੇ ਤਾਂ ਪੜ੍ਹ ਰਿਹਾ ਹੈ, ਪੜ੍ਹੀ ਜਾ, ਪੰਜ ਬਾਣੀਆਂ ਦਾ ਪਾਠ ਕਰੀ ਜਾ, ਕਰੀ ਜਾ, ਪੜ੍ਹੀ ਜਾ। ਪਾਠੀ ਅਸੀਂ ਬਹੁਤ ਪਾਠ ਕਰ ਲੈਂਦੇ ਹਾਂ। ਰੱਬ ਕੋਲ ਪਹੁੰਚ ਗਿਆ? ਨਹੀਂ। ਪੜ੍ਹੀ ਜਾ ਰੋਜ਼, ਇੱਥੋਂ 250 ਕਿਲੋਮੀਟਰ ਦਿੱਲੀ ਦੂਰ ਹੈ, ਪੜ੍ਹੀ ਜਾ। ਨਹੀਂ, ਪੜ੍ਹਨਾ ਸੀ, ਇੱਕ ਇੱਕ ਪੌੜੀ ਚੜ੍ਹਨਾ ਸੀ। ਪਹਿਲੋਂ ਅਸੀਂ ਕਹਿੰਦੇ ਹਾਂ ਨੌਕਰੀ, ਫਿਰ ਪੜ੍ਹਾਂਗੇ। ਨਹੀਂ, ਇਹ ਵੀ ਸਿਆਣਪ ਨਹੀਂ ਚੱਲਣੀ। ਰਾਤੋਂ ਰਾਤ ਅਮੀਰ ਹੋਣਾ ਚਾਹੁੰਦੇ ਹਾਂ, ਗਿੰਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦੇ ਹਾਂ। ਨਹੀਂ ਪਿਆਰੇ, ਡੁੱਬ ਜਾਏਗਾ, ਬਿਨ ਪਾਣੀ ਤੋਂ ਡੁੱਬ ਜਾਏਗਾ। ਜੇ ਸੱਚ ਬੋਲੇਗਾ, ਇਹ ਭਗਤੀ ਹੈ। ਬੈਠਾ ਜਾਈ ਸਮਾਧੀ ਲਾ ਕੇ 5-5 ਘੰਟੇ, 10-10 ਘੰਟੇ, 12-12 ਘੰਟੇ ਬੈਠੀ ਜਾ, ਫੇਰੀ ਜਾ ਮਾਲਾ, ਜਪੀ ਜਾ ਨਾਮ, ਕਿਸੇ ਨੂੰ ਕੀ ਦਿੱਕਤ ਹੈ? ਇਹ ਨਹੀਂ ਭਗਤੀ, ਇਹ ਭਗਤੀ ਥੋੜ੍ਹਾ ਹੈ, ਫੇਰੀ ਜਾ ਮਾਲਾ। ਨਹੀਂ, ਇਹ ਘਰ ਦੀ ਖਬਰ ਲੈਣੀ ਸੀ। ਸਾਡਾ ਘਰ ਸੀ, ਦੋ ਦੋ ਚੀਜ਼ਾਂ ਸਨ। ਇਹ ਅਕਲ ਸਾਡੀ ਜੇ ਬੁੱਧ ਚ ਬਣ ਗਈ, ਠੀਕ ਹੈ। ਇਹ ਸ਼ੈਤਾਨ ਹੈ, ਪਰ ਦਿਲ ਚ ਭਗਵਾਨ ਹੈ। ਉੱਪਰ ਡਰਾਈਵਰ ਹੈ, ਠੀਕ ਹੈ, ਦਿਲ ਚ ਕੰਡਕਟਰ ਹੈ। ਇਹ ਟਿਕਟਾਂ ਕੱਟੇਗਾ, ਇਹ ਸੀਟੀ ਵਜਾਏਗਾ, ਇਹ ਗੱਡੀ ਨੂੰ ਚਲਾਏਗਾ, ਇਹ ਦੌੜਾਏਗਾ, ਇਹ ਭਜਾਏਗਾ, ਇਹੀ ਕਈ ਵਾਰ ਟਾਇਰ ਉੱਪਰ ਹੋ ਜਾਂਦੇ ਹਨ, ਇਹੀ ਐਕਸੀਡੈਂਟ ਕਰਾਏਗਾ। ਸ਼ੈਤਾਨ ਦਾ ਭਗਵਾਨ ਹੋਰ ਹੈ? ਨਹੀਂ, ਅੰਦਰ ਸੀ ਉਹ ਆਇਆ ਹੋਇਆ। ਜੀਭ ਬੋਲ ਰਹੀ ਹੈ? ਨਹੀਂ। ਠੀਕ ਹੈ, ਜੀਭ ਤਾਂ ਸ਼ਬਦ ਬੋਲ ਰਹੀ ਹੈ, ਵਿੱਚ ਚਿੱਤ ਸੀ।
ਇਹ ਚਿੱਤ 'ਚ ਚਿਤਵਨੀਆਂ ਮਨ ਦੀਆਂ ਚੱਲਦੀਆਂ ਹਨ। ਨਹੀਂ, ਜੇ ਮਨ ਮਰਜ਼ੀ ਕਰੇਗਾ, ਮੂੰਹ ਦੀ ਖਾਏਗਾ, ਫਿਰ ਪਛਤਾਏਗਾ, ਫਿਰ ਬਿਨ ਪਾਣੀ ਡੁੱਬ ਜਾਏਗਾ। ਸੋ ਜਥੇਦਾਰ ਕੌਣ ਹੈ, ਸਰਦਾਰ ਕੌਣ ਹੈ, ਮੀਆਂ ਕੌਣ ਹੈ, ਪੰਡਤ ਕੌਣ ਹੈ? ਇਹ ਵਿਰਲੇ ਹਨ। ਜੋ ਪੰਡਤ ਉਹ ਹੈ ਜੋ ਇੱਕ ਪੈਸਾ ਹੋਏ 999 ਪੈਸੇ, ਖੋਪਰੀ ਖੁੱਲ੍ਹੇ। ਜਿਵੇਂ ਤੂੰ ਹੈ ਉਦਾਂ ਹੀ ਦੂਸਰਾ ਹੈ। ਬ੍ਰਹਮ ਦੀ ਗੱਲ ਕਰਨੀ ਪਏਗੀ, ਬ੍ਰਾਹਮਣ ਬਣਨਾ ਪਏਗਾ। ਜੋ ਬ੍ਰਹਮ ਦੀ ਗੱਲ ਕਰੇਗਾ ਉਹ ਬ੍ਰਾਹਮਣ ਹੈ। ਅੱਛਾ, ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਕੰਟਰੋਲ ਰੂਮ ਵਿਖਾਏਗਾ, ਆਪਣੀ ਕੁਰਸੀ ਤੇ ਬਿਠਾਏਗਾ। ਜੇ ਬੰਦਿਆਂ ਦੀ ਸਿਫਤ ਕੀਤੀ, ਨਹੀਂ ਪਿਆਰੇ, ਇਹ ਪਾਰ ਬ੍ਰਹਮ ਨਿਰੰਕਾਰ ਦੇ ਪਰਮੇਸ਼ਰ ਦੇ ਵਿਰਲੇ ਗਾਹਕ ਹਨ। ਜਿਹੜੀ ਚੀਜ਼ ਦੀ ਬਾਜ਼ਾਰ 'ਚ ਲੋੜ ਨਹੀਂ ਹੁੰਦੀ, ਉਹਦੇ ਢੇਰ ਲੱਗ ਜਾਂਦੇ ਹਨ। ਹੌਲੀ ਹੌਲੀ ਬਾਜ਼ਾਰ 'ਚੋਂ ਖਤਮ ਹੋ ਜਾਂਦੀ ਹੈ। ਸੋ ਦਾਸ ਦੀ ਖੋਜ ਹੈ, ਜਿਹੜੀ ਚੀਜ਼ ਦੀ ਲੋੜ ਹੈ ਆਪੇ ਪ੍ਰਗਟ ਹੋਏਗੀ। ਤੂੰ ਚਿੰਤਾ ਨਾ ਕਰ, ਚਿੰਤਨ ਕਰ, ਤੂੰ ਦੇਖ ਤਮਾਸ਼ਾ ਪਰਮੇਸ਼ਰ ਦਾ। ਅੱਛਾ, ਜੀ ਜੰਤ ਸਰਨ ਤੁਮਾਰੀ, ਸਰਬ ਚਿੰਤ ਪਾਸੇ, ਜੋ ਤੁਧੁ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਸੋ ਆਪਣੇ ਆਪ ਨੂੰ ਸਰੈਂਡਰ ਕਰਨਾ ਪਏਗਾ। ਸੋ ਇਹ ਦਿਲ ਦੀ ਹਾਕ ਦਿਲ ਜਾਣਨਗੇ, ਤੇਰੇ ਵਰਗਾ ਹੀ ਦੂਸਰਾ ਹੈ, ਤੂੰ ਦੂਸਰੇ ਨੂੰ ਗਲਤੀਆਂ ਨਾ ਮੰਨ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਕੀ ਪ੍ਰਾਪਤ ਕਰਨਾ ਹੈ, ਦੇਹੀ ਚੋਂ ਮਿਲੇਗਾ ਜੀ। ਸੋ ਜੇ ਸੱਚ ਬੋਲਣਾ ਹੈ, ਕੁੱਤੇ ਵੱਢਣਗੇ ਪੈਣਗੇ। ਜੇ ਡੂਮਣਾ ਹੈ, ਮਧੂਮੱਖੀ ਹੈ, ਵੱਟਾ ਮਾਰੇਗਾ, ਤੇਰੇ ਮਗਰ ਲੱਗਣਗੇ। ਸੱਚ ਬੋਲਣਾ ਹੀ ਇਹੀ ਭਗਤੀ ਹੈ। ਭਗਤ ਬੇਪਰਵਾਹ ਹੁੰਦੇ ਹਨ, ਨਾ ਡਰਾਉਂਦੇ ਹਨ, ਨਾ ਕਿਸੇ ਨੂੰ ਡਰਦੇ ਹਨ। ਇਹੀ ਭਗਤੀ ਹੈ ਜੀ। ਕਿਰਤ ਕਰਨੀ ਪਏਗੀ, ਆਪਣੇ ਰਾਹ ਰਾਹ ਚੱਲਣਾ ਪਏਗਾ। ਕੰਮ ਆਪਣਾ, ਸੋਭਾ ਦੁਨੀਆ ਦੀ ਜੀ। ਤੂੰ ਦੁਨੀਆ ਨੂੰ ਮੱਤ ਨਾ ਦੇ, ਦੁਨੀਆ ਨੇ ਨਹੀਂ ਸਮਝਣਾ। ਜਿਵੇਂ ਦਾਸ ਨੇ USA ਦੀ ਕੰਪਨੀ 'ਚ ਕੰਮ ਕੀਤਾ, ਕਹਿੰਦੇ ਬੰਦੇ ਬਣਾਓ। ਨਹੀਂ ਪਿਆਰੇ, 3 ਸਾਲ ਬੰਦੇ ਬਣਾਉਂਦੇ ਰਹੇ ਲੋਕਾਂ ਨੂੰ, ਨਹੀਂ, ਲੋਕਾਂ ਨੂੰ ਠੀਕ ਨਾ ਕਰ। ਸੋ ਆਖਰ ਆਪ ਹੀ ਬੰਦਾ ਬਣਨਾ ਪਏਗਾ। ਅੱਜ ਕਿਰਪਾ ਹੈ ਥੋੜ੍ਹੀ ਬਾਹਲੀ। ਜੇ ਭਾਂਡਾ ਹੈ ਮੂਧਾ, ਭਾਂਡੇ 'ਚ ਕੁਛ ਨਹੀਂ ਸਮਾਣਾ, ਸਿੱਧਾ ਭਾਂਡਾ ਕਰਨਾ ਪਏਗਾ। ਭਗਤਾਂ ਤੇ ਸੰਸਾਰੀਆਂ ਦੀ ਚਾਲ ਨਿਰਾਲੀ ਹੈ। ਭਗਤ ਸਾਰੇ ਸੰਸਾਰ ਨੂੰ ਵੇਖਦੇ ਹਨ, ਸਾਰਿਆਂ ਦੇ ਬੱਚੇ ਉਹਨਾਂ ਦੇ ਆਪਣੇ ਬੱਚੇ ਹਨ। ਲੰਮੀ ਸੋਚ ਹੈ। ਅਸੀਂ ਕਹਿੰਦੇ ਹਾਂ ਇਹ ਪੰਜਾਬ ਦੇ ਵਾਰਸ ਹੈ, ਨਹੀਂ, ਸਿੱਖੀ ਦੇ ਵਾਰਸ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਦੀ ਗੱਲ ਕਰਦੇ ਹਨ। ਸਾਰੇ ਸੰਸਾਰ ਨੂੰ ਇਹ ਡੁੱਬਦੇ ਹੋਏ ਭਵਜਲ ਚੋਂ ਕੱਢ ਸਕਦੇ ਹਨ। ਅਸੀਂ ਮੱਕੀ ਦੇ ਦਾਣੇ ਵਾਂਗ ਭੁੱਜ ਰਹੇ ਹਾਂ, ਦੁੱਖਾਂ ਦਾ ਇਲਾਜ ਕਰਨਾ ਪਏਗਾ, ਬਾਕੀ ਸੁੱਖ ਆਪਣੇ ਆਪ ਆਉਣਗੇ। ਵਿਗਿਆਨ ਸਾਇੰਸ ਕੀ ਹੈ? ਵਿਗੜਿਆ ਹੋਇਆ ਗਿਆਨ ਵਿਗਿਆਨ ਹੈ। ਇਹ ਖੋਪਰੀ ਆਪਣੀ ਨੂੰ ਕਿੱਲੀ ਤੇ ਟੰਗ ਦੇ। ਨਹੀਂ, ਖੋਪਰੀ ਨਾ ਲੜਾ, ਮਨ ਨੀਵਾਂ ਮਤ ਉੱਚੀ ਕਰਨੀ ਪਏਗੀ, ਪੜ੍ਹਨਾ ਪਏਗਾ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਜਪ ਜਾਪ, ਗਿਆਨ ਧਿਆਨ, ਆਖਰ ਸਮਝ ਤੇ ਗੱਲ ਖੜੇਗੀ। ਤੂੰ ਇੱਕ ਵਾਰੀ ਸਮਝ ਲੈ ਵਾਹਿਗੁਰੂ ਨੂੰ, ਇੱਕ ਵਾਰੀ ਸਮਝ ਲੈ। ਕਰੋੜਾਂ ਵਾਰੀ ਕਿਹਾ ਵਾਹਿਗੁਰੂ ਤੇਰਾ ਨਹੀਂ ਪ੍ਰਵਾਨ ਹੋਣਾ ਪਿਆਰੇ, ਇੱਕ ਵਾਰੀ ਵਾਹਿਗੁਰੂ ਕਿਹਾ ਤੇਰਾ ਪ੍ਰਵਾਨ ਹੋ ਜਾਣਾ ਹੈ। ਵਾਹਿਗੁਰੂ ਅਚਰਜ ਦੇਖ ਉਹਦਾ ਖੇਲ ਚੱਲ ਰਿਹਾ ਹੈ। ਗੁਰੂ ਕੀ ਹੈ? ਅੰਧੇਰੇ 'ਚ ਪ੍ਰਕਾਸ਼ ਕਰਨ ਵਾਲਾ ਹੈ। ਅਸੀਂ ਭਰਮ 'ਚ ਹਾਂ, ਤ੍ਰਿਕੁਟੀ ਜਦੋਂ ਖੁੱਲ੍ਹੀ, ਜਦੋਂ ਭਰਮ ਕੱਟਿਆ ਗਿਆ, ਫਿਰ ਮਿਲ ਗਿਆ। ਇਹ ਘਰ ਨੂੰ ਸਮਝਣਾ ਸੀ, ਇਹ ਘਰ 'ਚ ਆਇਆ ਸੀ। ਰਾਮਾਨੰਦ ਜੀ ਕਹਿੰਦੇ, ਉੱਥੇ ਕਿਉਂ ਜਾਈਏ ਜਦੋਂ ਇੱਥੇ ਸਾਰੇ ਭੰਡਾਰੇ ਹਨ, ਜਦੋਂ ਅੰਦਰ ਹੀ ਹਨ, ਜਿਵੇਂ ਦਾਸ ਦੀ ਖੋਜ ਹੈ ਵੀ ਅੰਦਰ ਹੈ ਸਾਰਾ ਕੁਝ। ਪਤਨੀ, ਬੱਚੇ, ਘਰ, ਬੰਗਲਾ, ਗਾੜੀ, ਸਭ ਕੁਝ ਅੰਦਰ ਹੈ। ਅੱਛਾ, ਪਤਨੀ ਕਿਵੇਂ ਹੈ? ਜੇ ਤੂੰ 2-2.5 ਕੁਆਂਟਲ ਦਾ ਹੈ, ਬੁਲਟ ਤੇ ਬੈਠਾ ਹੈ, ਜ਼ਮੀਨ ਵੀ ਹੈ 7-8 ਕਿੱਲੇ, ਫਿਰ ਐਡਾ ਪੇਟ ਹੈ, ਤੈਨੂੰ ਪਤਨੀ ਕੋਈ ਦੇ ਦੂ? ਨਹੀਂ। ਅਗਲਾ ਕਹੇਗਾ ਨਹਿਰ 'ਚ ਨਾ ਧੱਕਾ ਦੇ ਦਾਂਗੇ ਬੱਚੀ ਨੂੰ। ਨਹੀਂ, ਤੂੰ ਪਤਨੀ ਦੇ ਲਾਇਕ ਹੋਣਾ ਸੀ। ਜੇ ਪਤਨੀ ਆ ਗਈ, ਸ਼ਾਦੀ ਹੋ ਗਈ, ਵਿਆਹ ਹੋ ਗਿਆ, ਤੇਰੇ ਲੱਛਣ ਮਾੜੇ ਹਨ, ਦੂਜੀ ਖੁਰਲੀ 'ਚ ਮੂੰਹ ਮਾਰਦਾ ਹੈ, ਉਹਦਾ ਸੋਨਾ ਵੇਚ ਕੇ ਅਮਲ ਕਰਦਾ ਹੈ। ਅਗਲੀ ਕਹੇਗੀ ਬੱਚੇ ਕਿੱਥੇ ਪਾਲੂਗਾ, ਇਹਦਾ ਤਾਂ ਆਪਣਾ ਪੇਟ ਨਹੀਂ ਚੱਲ ਰਿਹਾ। ਆਈ ਦਾ ਤਲਾਕ ਹੋ ਗਿਆ, ਮੱਛੀ ਪਕੜੀ ਗਈ, ਫਿਰ ਛੁੱਟ ਗਈ।
ਆਈ ਦਾ ਤਲਾਕ ਹੋ ਗਿਆ, ਨਾ ਵਿਆਹਿਆ ਨਾ ਅਣਵਿਆਹਿਆ। ਨਹੀਂ, ਤੂੰ ਅਧਿਕਾਰੀ ਬਣਨਾ ਸੀ। ਠੀਕ ਹੈ, ਇੱਕ ਇੱਕ ਪੌੜੀ ਚੜ੍ਹਨਾ ਪਏਗਾ, ਤੂੰ ਕਾਹਲੀ ਨਾ ਕਰ, ਠੰਡੇ ਸੁਭਾਅ ਨਾਲ ਸੋਚ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਤ। ਜਿਹੜਾ ਪੁਲਾਂ 'ਚ ਪਾਣੀ ਲੰਘ ਗਿਆ, ਜਿਹੜਾ ਮਿੰਟ ਸਕਿੰਟ ਲੰਘ ਗਿਆ, ਦੁਬਾਰਾ ਨਹੀਂ ਆਉਣਾ। ਪਰਮੇਸ਼ਰ ਅੰਗੂਠੇ ਵਰਗਾ ਅੰਗੂਠਾ ਨਹੀਂ ਬਣਾਉਂਦਾ, ਬੰਦੇ ਵਰਗਾ ਬੰਦਾ ਨਹੀਂ ਬਣਾਉਂਦਾ, ਚਿਹਰੇ ਵਰਗਾ ਚਿਹਰਾ ਨਹੀਂ ਬਣਾਉਂਦਾ, ਇੱਕ ਵਰਗਾ ਦੂਜਾ ਨਹੀਂ ਬਣਾਉਂਦਾ। ਪਰਮੇਸ਼ਰ ਵੀ ਦੋ ਨੇ, ਦੋ ਤਰ੍ਹਾਂ ਦੇ ਰੱਬ ਨੇ। ਹਾਂ, ਦੂਜੀ ਉਹਨੇ ਮਾਇਆ ਪਾਤੀ, ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹ ਸਾਰੀ ਉਹਦੀ ਮਾਇਆ ਹੈ। ਇਹਦੇ ਪਿੱਛੇ ਸੱਚਾਈ ਹੋਰ ਹੈ। ਵਿਰਲੇ ਨੂੰ ਪਤਾ ਲੱਗੇਗੀ ਜੀ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਅੰਦਰਲੇ ਕੰਨ, ਅੰਦਰਲੀ ਅੱਖਾਂ, ਅੰਦਰਲੇ ਚਰਨ ਪੈਰ ਪਰਮੇਸ਼ਰ ਨੂੰ ਜਾਣਨਗੇ, ਉਹ ਆਇਆ ਹੋਇਆ ਹੈ ਅੰਦਰ ਜੀ, ਜੋ ਸਾਰੇ 84, 85, 86 ਲੱਖ ਜੂਨ ਨੂੰ ਚਲਾ ਰਿਹਾ ਹੈ। ਵੇਖਣ ਵਾਲੀ ਅੰਦਰਲੀ ਅੱਖ, ਅੰਦਰਲੇ ਕੰਨ ਸਰਵਣ ਕਰਨਗੇ। ਤੂੰ ਪਰੇਸ਼ਾਨ ਨਾ ਹੋ, ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ ਜੀ ਪਿਆਰੇ। ਇਹ ਜੋ ਅਕਲ ਹੈ, ਜਿੰਨੇ ਸਿਆਣੇ ਨੇ, ਅੱਜ ਸਾਡੇ ਇਲਾਕੇ 'ਚ 90% ਜ਼ਿਮੀਂਦਾਰ ਫੇਲ ਹੋ ਗਏ। ਇਹ ਧਰਤੀ ਮਾਂ ਨੂੰ ਸਾਂਭਣਾ ਹੈ, ਇਹਦੀ ਕੋਈ ਕੀਮਤ ਦੇ ਸਕਦਾ? ਨਹੀਂ। ਅੱਜ 50-50, ਲੱਖ ਲੱਖ, ਕਰੋੜ ਕਰੋੜ ਦਾ ਕਿੱਲਾ ਹੈ, 2 ਸਾਲਾਂ ਨੂੰ 2-2 ਕਰੋੜ ਦਾ ਹੋ ਜਾਣਾ ਹੈ। ਸਾਂਭ ਕੇ ਰੱਖੋ। ਨੀਅਤ ਨੂੰ ਸਾਫ਼ ਕਰਨਾ ਪਏਗਾ। ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਨਹੀਂ ਬਾਜੀ ਜਿੱਤੀ ਜਾਣੀ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਸਾਡਾ ਮਨ ਮੈਲੇ ਕਰਕੇ ਸਾਰਾ ਤਾਣਾ ਬਾਣਾ ਇਹ ਉਲਝਿਆ ਹੋਇਆ ਹੈ। ਸਮਝ ਪਿਆਰੇ ਸਮਝ, ਥੋੜ੍ਹਾ ਜਿਹਾ ਗਿਆਨ ਬਹੁਤ ਹੈ ਜੀ, ਇਹੀ ਤਾਰ ਦੇਗਾ। ਸੋ ਇਹ ਪਾਣੀ ਦੀ ਬੂੰਦ ਸਮੁੰਦਰ 'ਚ ਮਿਲ ਕੇ ਸਮੁੰਦਰ ਦਾ ਰੂਪ ਮਿਲ ਜੇਗੀ ਜੀ।
ਗੁਰਬਾਣੀ ਸਮਝਣਾ ਪਏਗਾ, ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੱਚ ਕੀ ਹੈ? ਸੱਚ ਸਭਨਾਂ ਦਾ ਖਸਮ ਹੈ, ਜੋ ਸਾਰਿਆਂ ਨੂੰ ਚਲਾ ਰਿਹਾ ਹੈ। ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਇਹੋ ਸਾਚਾ ਸੋਹਲਾ, ਸਾਚੇ ਘਰ ਗਾਵੋ, ਗਾਵੋ ਤਾਂ ਸੋਹਲਾ ਘਰ ਸਾਚੈ, ਜਿੱਥੈ ਸਦਾ ਸੱਚ ਧਿਆਵਹਿ। ਸੱਚੋ ਧਿਆਵੈ ਜਾ ਤੁਧ ਭਾਵੇ, ਗੁਰਮੁਖ ਜਿਨਾ ਬੁਝਾਵਹਿ।
ਇਹੋ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਹੈ ਨਾਨਕ ਸੱਚ ਸੋਹਿਲਾ, ਸੱਚੈ ਘਰ ਗਾਵੇ। ਕਹੈ ਨਾਨਕ ਸੱਚ ਸੋਹਿਲਾ, ਸੱਚੇ ਘਰ ਗਾਵੇ। ਸੱਚ ਬੋਲਣਾ, ਤਰਕ ਨਾਲ ਗੱਲ ਕਰਨੀ, ਕਾਨੂੰਨ ਨਾਲ ਗੱਲ ਕਰਨੀ, ਇਹੀ ਭਗਤੀ ਹੈ। ਪਰਮੇਸ਼ਰ ਕੀ ਹੈ? ਪਰਮੇਸ਼ਰ ਅਸਮੇਂ 'ਚ ਹੈ। ਉਹ ਨਿਰਭਉ ਹੈ, ਨਿਰਵੈਰ ਹੈ, ਸੈਭੰ ਹੈ, ਆਪਣੇ ਆਪ 'ਚ ਤਾਕਤਵਰ ਹੈ। ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕੁਦਰਤ ਰੂਪ ਹੈ। ਸੋ ਸਾਰਾ ਖੇਲ ਆਪਣੇ ਆਪ ਚੱਲ ਰਿਹਾ ਹੈ। ਜਿਹੜੀ ਚੀਜ਼ ਦੀ ਲੋੜ ਹੈ, ਆਪੇ ਪ੍ਰਗਟ ਹੋਏਗੀ। ਪਹਿਲੋਂ ਖੂਹ ਸੀ, ਫਿਰ ਪਟੇ ਵਾਲੀਆਂ ਮੋਟਰਾਂ, ਫਿਰ ਮੋਨੋਬਲਾਕ ਮੋਟਰਾਂ, ਅੱਜ ਮੱਛੀ ਮੋਟਰਾਂ ਆ ਗਈਆਂ, ਸਬਮਰਸੀਬਲ, ਹੌਲੀ ਹੌਲੀ ਫੁਹਾਰਾ ਸਿਸਟਮ ਆ ਗਿਆ। ਜਿਹੜੀ ਚੀਜ਼ ਦੀ ਲੋੜ ਹੈ, ਪ੍ਰਗਟ ਹੋਏਗੀ। ਪਹਿਲੋਂ ਲਾਗੀ ਰਿਸ਼ਤੇ ਕਰਦੇ ਸੀ, ਫਿਰ ਮਾਤਾ ਪਿਤਾ ਕਰਨ ਲੱਗ ਪਏ, ਅੱਜ ਬੱਚੀਆਂ ਆਪਣੇ ਆਪ ਕਰਨ ਲੱਗ ਪਈਆਂ। ਇਹ ਠੀਕ ਹੈ ਸਿਸਟਮ। ਆਪਣੇ ਆਪ ਨੂੰ ਸੰਭਾਲ, ਸਭ ਤੋਂ ਆਪਣੇ ਆਪ ਨੂੰ ਮੈਂ ਹੀ ਜਾਣਦਾ ਹਾਂ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਅੰਤਰਜਾਮੀ ਹਾਂ। ਜੇ ਪਰਮੇਸ਼ਰ ਵੀ ਅੰਤਰਜਾਮੀ ਹੈ, ਉੱਪਰ ਖੋਪਰੀ 'ਚ ਸ਼ੈਤਾਨ ਹੈ, ਦਿਲ 'ਚ ਭਗਵਾਨ ਹੈ। ਇਹ ਦਿਲਾਂ ਦੀ ਹਾਕ ਦਿਲ ਜਾਣਨਗੇ ਜੀ। ਜੋ ਤੂੰ ਸੋਚਦਾ ਹੈ, ਉਹੀ ਦੂਸਰਾ ਸੋਚਦਾ ਹੈ। ਜੇ ਦੂਸਰੀ ਦੀ ਪਤਨੀ ਨੂੰ ਭੈਣ ਜੀ ਕਹੇਗਾ, ਜੇ ਆਪਣੀ ਪਤਨੀ ਨੂੰ ਤੂੰ ਸੁਪਤਨੀ ਨੂੰ ਭੈਣ ਜੀ ਕਹਾਉਣਾ ਚਾਹੁੰਦਾ ਹੈ, ਭਾਬੀ ਨਹੀਂ ਕਹਾਉਣਾ ਚਾਹੁੰਦਾ, ਦੂਸਰਿਆਂ ਦੀਆਂ ਪਤਨੀਆਂ ਨੂੰ ਭੈਣ ਜੀ ਕਹਿਣਾ ਪਏਗਾ। ਜੀ ਕਹੋ, ਜੀ ਕਹਾਓ। ਸੋ ਇੱਜ਼ਤ, ਤੰਦਰੁਸਤੀ, ਇਹ ਮਾਣ ਇੱਜ਼ਤ ਛੱਡ ਕੇ, ਇਹ ਲਾਭ ਹਾਨੀ ਛੱਡ ਕੇ, ਪੁੰਨ ਪਾਪ ਛੱਡ ਕੇ, ਇਹ ਨਰਕ ਸਰਗ ਛੱਡ ਕੇ, ਅੱਗੇ ਹੈ ਚੌਥੇ ਪਦ ਦਾ ਗਿਆਨ, ਵਿਰਲਾ ਸਮਝੇਗਾ ਜੀ। ਭਗਤ ਬੇਪਰਵਾਹ ਹੁੰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਬਹੁਤ ਮੰਦਾ ਚੰਗਾ ਬੋਲਿਆ। ਠੀਕ ਹੈ, ਸੁਪੁੱਤਰ ਆਪਣੇ ਰਸਤੇ ਚੱਲੇ। ਸੋ ਸਹੁਰਾ ਸੱਸ ਸਾਹਿਬ ਉਹ ਵੀ ਉਤਾੜਦੇ ਰਹੇ, ਤੂੰ ਕਿਹੜੇ ਰਸਤੇ ਚੱਲਾ ਹੈ? ਆਪਣੇ ਬੱਚੇ ਛੱਡੇ, ਪਿੰਡ ਛੱਡਿਆ, ਪਰਿਵਾਰ ਛੱਡਿਆ, ਸਾਰੇ ਸੰਸਾਰ 'ਚ ਡੰਕਾ ਵਜਾਇਆ। ਧਰਤੀ, ਚੰਦਰਮਾ, ਸੂਰਜ ਰਹੇ ਨਾ ਰਹੇ, ਉਹਨਾਂ ਦਾ ਨਾਂ ਹਮੇਸ਼ਾ ਰਹੇਗਾ ਜੀ। ਨਿਸ਼ਾਨ ਸਾਹਿਬ ਝੂਲਦੇ ਰਹਿਣਗੇ। ਨਿਸ਼ਾਨ ਸਾਹਿਬ ਦਾ ਫਰਲਾ ਸਾਨੂੰ ਆਵਾਜ਼ਾਂ ਮਾਰ ਰਿਹਾ ਹੈ, ਆ ਜਾਓ, ਆ ਜਾਓ, ਤਨ ਦੀ ਖੁਰਾਕ, ਮਨ ਦੀ ਖੁਰਾਕ।
ਮਨ ਨੂੰ ਅਸੀਂ ਕੁਛ ਸਮਝਦੇ ਹੀ ਨਹੀਂ, ਇਹਨੂੰ ਘਰ ਦਾ ਮੈਂਬਰ ਹੀ ਨਹੀਂ ਸਮਝਦੇ। ਨਹੀਂ, ਅਵਾਰਾ ਮਨ, ਅਵਾਰਾ ਸੋਚ, ਇਹ ਤੈਨੂੰ ਬਿਨ ਪਾਣੀ ਤੋਂ ਡੋਬ ਦੇਗੀ ਜੀ। ਜਾਗ ਜਾਗ ਪਿਆਰੇ, ਗੁਰਬਾਣੀ ਜਗਾਉਣ ਵਾਸਤੇ ਆਈ ਹੈ। 2030 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਕਾਨੂੰਨ ਲਾਗੂ ਹੋਏਗਾ ਸਾਰੇ ਸੰਸਾਰ ਤੇ, ਆਪਣੇ ਆਪ ਹੀ ਹੋਏਗਾ 2030 ਨੂੰ। ਤੂੰ ਦੇਖ ਤਮਾਸ਼ਾ, ਸਾਰਾ ਖੇਲ ਆਪਣੇ ਆਪ ਚੱਲ ਰਿਹਾ ਹੈ। ਕਰੋਨਾ ਆਇਆ ਨਾ, ਤੇਰਾ ਕੌਣ ਭੈਣ ਹੈ, ਕੌਣ ਭਾਈ ਹੈ, ਕੌਣ ਪਤਨੀ ਹੈ, ਕੌਣ ਤੇਰਾ ਆਪਣਾ ਹੈ। ਪਰ ਅਸੀਂ ਢੀਠ ਮਿੱਟੀ ਦੇ ਹਾਂ, ਫਿਰ ਭੁੱਲ ਜਾਂਦੇ ਹਾਂ। ਠੀਕ ਹੈ, ਭੁੱਲਣਾ ਸਾਡੀ ਕੁਦਰਤ ਫਿਤਰਤ ਹੈ। ਜੇ ਸਾਰਾ ਕੁਝ ਯਾਦ ਆ ਜੇ, ਨਹੀਂ ਅਸੀਂ ਵੈਰ ਵਿਰੋਧ ਬਣਾਇਆ। ਆ ਬੈਠੇ ਕਿਰਤੀ ਸਾਰੇ ਕੰਮ ਕਰਨਾ, ਇਹੀ ਸੁੰਦਰਤਾ ਹੈ, ਇਹੀ ਸਾਨੂੰ ਸਿੱਖਿਆ ਦਿੱਤੀ ਹੈ। ਸੋ ਸਿੱਖੀ ਸਿੱਖਿਆ ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ੍ਹ ਪੜ੍ਹ ਪਾਵੈ ਮਾਣ। ਜੇ ਪੜ੍ਹਿਆ ਹੈ ਤਾਂ ਹੀ ਬੋਲ ਰਿਹਾ ਹਾਂ, ਪੜ੍ਹਨਾ ਪਏਗਾ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਤੇਰਾ ਰਸਤਾ ਘਟ ਰਿਹਾ ਹੈ, ਤੂੰ ਜੇ ਲਾਈਨ 'ਚ ਲੱਗਾ ਹੈ, ਨੰਬਰ ਲੱਗ ਜਾਏਗਾ ਜੀ। 9417437746। 10 ਤੋਂ ਬਹੁਤੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਾਂ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਇਹ ਸੱਚ ਸਭਨਾਂ ਦਾ ਖਸਮ ਹੈ, ਅੰਦਰ ਹੀ ਹੈ। ਇਹ ਝੂਠ ਦੀਆਂ ਦੁਕਾਨਾਂ ਫੇਲ ਹੋ ਜਾਣਗੀਆਂ ਜੀ। ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਜਿੰਨੀ ਮਰਜ਼ੀ ਡੂੰਘਾ ਸੱਚ ਹੋਏ, ਪ੍ਰਗਟ ਹੋਏਗਾ, ਆਪਣੇ ਆਪ ਪ੍ਰਗਟ ਹੋਏਗਾ। ਸੱਚ ਦੀ ਹਮੇਸ਼ਾ ਜਿੱਤ ਹੋਏਗੀ ਜੀ। ਇਹੀ ਸਾਰਿਆਂ ਦਾ ਖਸਮ ਹੈ, ਇਹੀ ਮਾਲਕ ਹੈ ਜੀ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ। ਇਹ ਸਰੀਰ ਸਾਨੂੰ ਦਾਨ 'ਚ ਮਿਲਿਆ ਹੈ, ਇਹਦੀ ਸੇਵਾ ਕਰਨੀ, ਇਹਨੂੰ ਪ੍ਰੇਮ ਕਰਨਾ ਹੀ ਭਗਤੀ ਹੈ ਜੀ। ਬੇਪਰਵਾਹ ਰਹਿ, ਨਾ ਕਿਸੇ ਨੂੰ ਡਰਾ ਨਾ ਡਰ। ਸੋ ਆਪਣੇ ਆਪ ਦੀ ਜਾਣ ਪਛਾਣ ਕਰ ਲੈ। ਕਹਿ ਨਾਨਕ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ ਜੀ। ਅੰਦਰ ਹੀ ਆਇਆ ਹੋਇਆ। ਰਾਮਾਨੰਦ ਜੀ ਕਹਿੰਦੇ ਇੱਥੇ ਹੀ ਆਇਆ ਹੈ, ਅੰਦਰ ਹੀ ਹੈ ਸਾਰੇ ਖਜ਼ਾਨੇ। ਤ੍ਰਿਕੁਟੀ ਨੂੰ ਖੋਲ, ਆਤਮਾ 'ਚ ਖਜ਼ਾਨੇ ਹਨ ਜੀ।